ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਆਪ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਦੰਗਾ ਪੀੜਤਾਂ ਦੇ ਨਾਮ ਤੇ ਅੱਜ ਹਮਲਾ ਕੀਤਾ ਗਿਆ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਹੜੇ ਅੱਜਕੱਲ ਪੰਜਾਬ ਦੇ ਦੌਰੇ ਤੇ ਆਏ ਹੋਏ ਹਨ, ਉਹਨਾਂ ਦੇ ਵਿੱਚ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹਮਲਾ ਕੀਤਾ ਗਿਆ ਹੈ। ਆਖਿਰ ਇਸ ਦੇ ਪਿੱਛੇ ਪਿਛੋਕੜ ਕੀ ਹੈ?
ਦੇਖੋ ਬੀਬਾ, ਜਿਹੜੀ ਗੱਲ ਜਿਸ ਦਿਨ ਤੋਂ ਕੇਜਰੀਵਾਲ ਨੇ ਆਪਣਾ ਪੰਜਾਬ ਦਾ ਦੌਰਾ ਸ਼ੁਰੂ ਕੀਤਾ ਤੇ ਉਹ ਜਿੱਥੇ ਵੀ ਗਿਆ ਉਹਨੂੰ ਕਾਲੀਆਂ ਝੰਡੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਕਿਤੇ ਕਾਂਗਰਸ ਵਾਲਿਆਂ ਨੇ ਦਿਖਾਈ ਆ, ਕਿਤੇ ਅਕਾਲੀ ਦਲ ਨੇ।
ਜੀ। ਜੀ।
ਸੋ ਉਸ ਕਾਰਨ ਅਰਵਿੰਦ ਕੇਜਰੀਵਾਲ ਆ ਜਿਹੜਾ, ਉਹਨੇ ਖੁਦ ਵੀ ਕਿਹਾ ਕਿ ਦੋਨੇ ਧਿਰਾਂ ਨੇ ਜਿਹੜੀਆਂ ਅਕਾਲੀ ਤੇ ਕਾਂਗਰਸ, ਬਾਦਲ ਕੇ ਤੇ ਕਾਂਗਰਸ, ਉਹ ਦੋਨੇ ਮਿਲ ਗਈਆਂ ਨੇ ਮੇਰੇ ਵਿਰੁੱਧ।
ਜੀ। ਹਾਂਜੀ।
ਸੋ ਇਹਨੂੰ ਅਸੀਂ ਇਹ ਸਮਝ ਸਕਦੇ ਹਾਂ ਕਿ ਇੱਕ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, ਉਹਨਾਂ ਹਾਲਾਤਾਂ ਦਾ ਇਹ ਇੱਕ ਪ੍ਰਗਟਾਵਾ।
ਜੀ। ਜੀ।
ਇੱਕ ਵਿਅਕਤੀ ਆ ਜਿਹੜਾ ਉਹ ਇੱਕ ਪਾਰਟੀ ਦਾ ਕਨਵੀਨਰ ਵੀ ਆ, ਉਹ ਇੱਕ ਸੂਬੇ ਦਾ ਮੁੱਖ ਮੰਤਰੀ ਵੀ ਆ, ਪਰੰਤੂ ਉਹਦੀ ਸੁਰੱਖਿਆ ਜਿਹੜੀ, ਉਸ ਸੁਰੱਖਿਆ ਵੱਲ ਪੰਜਾਬ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ।
ਜੀ। ਹਾਂਜੀ।
ਸਗੋਂ ਅੱਜ ਇੱਕ ਬੜੀ ਗੱਲ ਸਾਹਮਣੇ ਆ ਗਈ ਆ ਕਿ ਜੋ ਕੁਝ ਵਾਪਰ ਰਿਹਾ ਉਹ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਵਾਪਰ ਰਿਹਾ।
ਹਾਂਜੀ।
ਪੰਜਾਬ ਪੁਲਿਸ ਆ ਜਿਹੜੀ ਉਹ ਉਹਦੇ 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 ਸਹਾਇਕ ਆ।
ਜੀ।
ਜਿਵੇਂ ਹੁਣ ਤੱਕ ਹੁੰਦਾ ਆਇਆ ਕਿ ਜੋ ਬਾਦਲ ਸਰਕਾਰ ਇਸ਼ਾਰਾ ਕਰਦੀ ਆ, ਪੰਜਾਬ ਪੁਲਿਸ ਉਸੇ ਮੁਤਾਬਕ ਕਾਰਵਾਈ ਕਰਦੀ ਆ।
ਜੀ।
ਹੁਣ ਅੱਜ ਦੀ ਜਿਹੜੀ ਘਟਨਾ ਸਾਹਮਣੇ ਆਈ ਆ ਉੱਭਰ ਕੇ ਕਿ ਅਰਵਿੰਦ ਕੇਜਰੀਵਾਲ ਨੇ ਲੁਧਿਆਣੇ ਦੇ ਨੇੜੇ ਹਸਨਪੁਰ, ਜਿਹੜਾ ਬਾਪੂ ਸੂਰਤ ਸਿੰਘ ਖਾਲਸਾ ਦਾ ਪਿੰਡ ਆ, ਉਹ ਉਸੇ ਬਿਲਕੁਲ ਉਸ ਪਿੰਡ ਦੇ ਬਾਹਰ ਜੀਟੀ ਰੋਡ ਤੇ ਵਿਸਲਿੰਗ ਵਰਲਡ ਨਾਂ ਦਾ ਇੱਕ ਮੈਰਿਜ ਪੈਲੇਸ ਆ, ਉਹਦੇ 'ਚ ਉਹਨਾਂ ਨੇ ਆਪਣੀ ਮੀਟਿੰਗ ਰੱਖੀ ਹੋਈ ਸੀ ਉਦਯੋਗਪਤੀਆਂ ਦੇ ਨਾਲ।
ਹਾਂਜੀ। ਜੀ। ਜੀ। ਜੀ।
ਤੇ ਉੱਥੇ ਜਿਹੜੇ ਦੰਗਾ ਪੀੜਤ ਨੇ, ਖਾਸ ਕਰਕੇ ਜਿਹੜੇ ਮਤਲਬ ਹੁਣ ਤੱਕ ਜਿਨ੍ਹਾਂ ਬਾਰੇ ਇਹ ਗੱਲ ਬਿਲਕੁਲ ਸਾਫ਼ ਆ ਕਿ ਉਹ ਬਾਦਲ ਕਿਆਂ ਦੇ ਹਥਿਆਰ ਆ, ਜਿੱਥੇ ਬਾਦਲ ਕਿਆਂ ਨੂੰ ਲੋੜ ਹੁੰਦੀ ਆ ਉਹਨਾਂ ਨੂੰ ਵਰਤਦੇ ਨੇ, ਉਹ ਸੁਰਜੀਤ ਸਿੰਘ ਦੁੱਗਰੀ ਤੇ ਨਾਲ ਉਹ ਬੀਬੀ ਗੁਰਦੀਪ ਕੌਰ ਹੋਰੀ, ਇਹ ਪੱਚੀ ਤੀਹ ਬੰਦਿਆਂ ਦਾ ਜਿਹੜਾ ਇੱਕ ਟੋਲਾ।
ਜੀ। ਜੀ। ਜੀ।
ਸੋ ਉਹ ਉਹਨਾਂ ਨੂੰ ਉਹਦਾ ਕੇਜਰੀਵਾਲ ਦੇ ਵਿਰੋਧ ਲਈ ਜਿਹੜਾ ਸਾਹਮਣੇ ਪੈਲੇਸ ਆ ਵਿਸਲਿੰਗ ਵਰਲਡ ਦੇ ਸ਼ੁਭਮ, ਉਹਦੇ ਵਿੱਚ ਉਹਨਾਂ ਨੂੰ ਲਿਆ ਕੇ ਪਹਿਲਾਂ ਹੀ ਬੱਸਾਂ ਦੇ ਵਿੱਚ, ਗੱਡੀਆਂ ਦੇ ਵਿੱਚ ਉਸ ਪੈਲੇਸ 'ਚ ਠਹਿਰਾਇਆ ਹੋਇਆ ਸੀ।
ਜੀ। ਜੀ। ਜੀ।
ਉੱਥੇ ਉਹਨਾਂ ਨੂੰ ਪੂਰੀ ਤਰ੍ਹਾਂ ਉਹਨਾਂ ਦੀ ਰਿਫਰੈਸ਼ਮੈਂਟ, ਪਕੌੜੇ, ਚਾਹ, ਹੋਰ ਸਾਰਾ ਕੁਛ ਮਿਲਿਆ। ਅਤੇ ਜਦੋਂ ਕੇਜਰੀਵਾਲ ਆਇਆ ਤਾਂ ਉਹ ਬਾਹਰ ਸੜਕ 'ਤੇ ਨਿਕਲਿਆ ਅਤੇ ਕੇਜਰੀਵਾਲ ਵਿਰੁੱਧ ਉਹਨਾਂ ਨੇ ਰੋਸ ਮੁਜ਼ਾਹਰਾ ਸ਼ੁਰੂ ਕਰਤਾ।
ਜੀ। ਹਾਂਜੀ।
ਜਦੋਂ ਕੇਜਰੀਵਾਲ ਨੂੰ, ਕਿਉਂਕਿ ਉਹ ਬਾਹਰ ਰੋਸ ਮੁਜ਼ਾਹਰਾ ਕਰ ਰਹੇ ਨੇ, ਉਹਨੇ ਆਪਣੀ ਅੰਦਰ ਮੀਟਿੰਗ ਸਮਾਪਤ ਕਰ ਲਈ ਹੈ ਤੇ ਪੁਲਿਸ ਨੇ ਉਹਨਾਂ ਨੂੰ ਕਿਹਾ ਕਿ ਵੀ ਕਿਉਂਕਿ ਬਾਹਰ ਰੋਸ ਮੁਜ਼ਾਹਰਾ ਹੋ ਰਿਹਾ, ਵੀ ਐਵੇਂ ਝੜਪ ਹੋਊਗੀ, ਤੁਸੀਂ ਪਿੱਛੇ ਦੀ ਨਿਕਲ ਜਾਓ।
ਜੀ। ਹਾਂਜੀ। ਜੀ।
ਉਹਨੇ ਪ੍ਰਵਾਨ ਕਰ ਲਈ ਉਹ ਗੱਲ, ਪਰੰਤੂ ਮੁਜ਼ਾਹਰਾਕਾਰੀ ਸੀ ਜਿਹੜੇ ਉਹ ਪਿੱਛੇ ਵੀ ਚਲੇ ਗਏ।
ਹਾਂਜੀ। ਜੀ।
ਜਦੋਂ ਕੇਜਰੀਵਾਲ ਬਾਹਰ ਨਿਕਲਣ ਲੱਗ ਗਿਆ, ਪਿੱਛੇ ਹੀ ਚਲੇ ਗਏ। ਉਹ ਜਿਹੜੀ ਉਹਦੀ ਗੱਡੀ ਤੇ ਪੱਥਰ ਵੱਜਿਆ ਵਾ, ਸ਼ੀਸ਼ਾ ਟੁੱਟਿਆ ਵਾ, ਉਹ ਉਸ ਵੇਲੇ ਦੀ ਘਟਨਾ। ਸੋ ਉਸ ਮੌਕੇ ਤੇ ਸੰਜੇ ਸਿੰਘ ਨਾਲ ਉਹਦੇ ਭਗਵੰਤ ਮਾਨ, ਉਹਨਾਂ ਨੇ ਜਿਹੜਾ ਮੌਕੇ ਤੇ ਮੌਜੂਦ ਐਸ ਐਸ ਪੀ ਆ ਲੁਧਿਆਣਾ ਦਿਹਾਤੀ ਦਾ ਰਵਚਰਨ ਸਿੰਘ ਬਰਾੜ, ਉਹਨੂੰ ਪੁੱਛਿਆ ਵੀ ਤੂੰ ਸਾਨੂੰ ਇਸ ਗੱਲ ਦਾ ਜਵਾਬ ਦੇ ਕਿ ਜਦੋਂ ਜਾਂ ਤੈਨੂੰ ਪਤਾ ਜਾਂ ਸਾਨੂੰ ਪਤਾ ਕਿ ਕੇਜਰੀਵਾਲ ਨੂੰ ਪਿਛਲੇ ਰਸਤੇ ਰਾਹੀਂ ਲੰਘਾਉਣਾ, ਮੁਜ਼ਾਹਰਾਕਾਰੀ ਆ ਜਿਹੜੇ ਉਹਨਾਂ ਨੂੰ ਕਿਵੇਂ ਪਤਾ ਲੱਗਿਆ?
ਜੀ। ਜੀ। ਜੀ।
ਸਾਫ਼ ਹੋ ਗਈ ਨਾ ਗੱਲ ਕਿ ਪੁਲਿਸ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਉਹਨੇ ਉਹਨੂੰ ਅਸੀਂ ਪਿੱਛੇ ਦੀ ਕੱਢਣਾ, ਤੇ ਉਹ ਪਿੱਛੇ ਦੀ ਆ ਕੇ ਉਹਨਾਂ ਨੇ ਉਹਨੂੰ ਘੇਰ ਲਿਆ।
ਬਿਲਕੁਲ। ਹਾਂਜੀ।
ਸੋ ਅੱਜ ਦੇ ਮੁਜ਼ਾਹਰੇ ਨੇ ਇੱਕ ਬੜੀ ਮਤਲਬ ਪੋਲ ਆ ਜਿਹੜੀ, ਭਾਵੇਂ ਕਿ ਸਭ ਨੂੰ ਪਹਿਲਾਂ ਹੀ ਪਤਾ ਕਿ ਜੋ ਕੁਝ ਵਾਪਰ ਰਿਹਾ ਉਹਦੇ ਪਿੱਛੇ ਕਾਰਨ ਕੀ ਆ, ਕਿਉਂ ਵਾਪਰ ਰਿਹਾ।
ਜੀ। ਜੀ। ਹਾਂਜੀ।
ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਜਿਹੜੇ ਰਾਜਸੀ ਹਾਲਾਤ ਮੋੜਾ ਕੱਟ ਰਹੇ ਨੇ, ਉਸ ਮੋੜੇ ਨੂੰ ਜਿਹੜੀਆਂ ਦੋਨੇ ਧਿਰਾਂ ਨੇ, ਚਾਹੇ ਉਹ ਬਾਦਲ ਦਲ ਆ ਚਾਹੇ ਉਹ ਕਾਂਗਰਸ ਆ, ਉਹ ਪ੍ਰਵਾਨ ਕਰਨ ਲਈ ਤਿਆਰ ਨਹੀਂ।
ਜੀ। ਜੀ।
ਸੋ ਜਿਹੜਾ ਉਹਨਾਂ ਨੇ ਹੱਲ ਲੱਭਿਆ ਇਸ ਇਸ ਮੋੜੇ ਨੂੰ ਰੋਕਣ ਦੇ ਲਈ, ਉਹ ਹੱਲ ਆ ਜਿਹੜਾ ਉਹ ਲੋਕਤੰਤਰ ਦੇ ਮੇਚ ਦਾ ਨਹੀਂ।
ਜੀ। ਜੀ।
ਠੀਕ ਹੈ, ਕਿਸੇ ਵਿਰੁੱਧ ਤੁਸੀਂ ਰੋਸ ਕਰਦੇ ਹੋ, ਵਿਖਾਵਾ ਕਰਦੇ ਹੋ, ਇਹ ਤੁਹਾਡਾ ਸੰਵਿਧਾਨਕ ਹੱਕ ਆ, ਪਰੰਤੂ ਅੱਜ ਜਿੱਥੋਂ ਤੱਕ ਗੱਲ ਚਲੀ ਗਈ ਆ ਕਿ ਉਹਦੇ 'ਤੇ ਮਤਲਬ ਇੱਟਾਂ ਵੱਟੇ ਮਾਰਨ ਵਾਲੀ ਗੱਲ ਚਲੀ ਗਈ ਆ, ਇਹ ਬੜੀ ਮਤਲਬ ਚਿੰਤਾਜਨਕ ਸਥਿਤੀ ਆ ਤੇ ਵਿਸ਼ੇਸ਼ ਕਰਕੇ ਸਰਕਾਰ ਵੱਲੋਂ ਕਰਵਾਈ ਗਈ ਕਾਰ।
ਜੀ। ਜੀ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਆ ਜਿਹੜੀ ਉਹ ਹੋਰ ਗਰਮਾਊਗੀ, ਕਿਉਂਕਿ ਪਹਿਲਾਂ ਹੀ ਸਵਾ ਸਾਲ ਰਹਿੰਦਿਆਂ ਹੀ ਮਤਲਬ ਪੰਜਾਬ 'ਚ ਇੱਕ ਚੋਣ ਬੁਖਾਰ ਸ਼ੁਰੂ ਕਰਤਾ।
ਜੀ। ਜੀ।
ਸੋ ਇਹਨਾਂ ਘਟਨਾਵਾਂ ਦੇ ਨਾਲ ਉਹ ਬੁਖਾਰ ਆ ਜਿਹੜਾ ਉਹ ਇੱਕ ਸੌ ਸੱਤ ਡਿਗਰੀ 'ਤੇ ਪਹੁੰਚ ਗਿਆ।
ਜੀ।
ਸੋ ਹੁਣ ਦਸ ਮਹੀਨੇ ਇੱਕ ਸੌ ਸੱਤ ਡਿਗਰੀ ਦਾ ਬੁਖਾਰ ਆ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਝੱਲਣਾ, ਤੇ ਹਾਲਾਤ ਆ ਉਹ ਕੀ ਮੋੜਾ ਲੈਣਗੇ, ਕੀ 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 ਵਾਪਰੂਗਾ, ਇਹਦੇ ਬਾਰੇ ਮਤਲਬ ਸੋਚ ਕੇ ਵੀ ਇੱਕ ਤਰ੍ਹਾਂ ਦੀ ਕੰਬਣੀ ਛੇੜਨ ਵਾਲੀ ਗੱਲ ਹੈ ਕਿ ਇੱਕ ਸੌ ਸੱਤ ਬੁਖਾਰ ਨੂੰ ਅਸੀਂ ਇੰਨਾ ਲੰਬਾ ਸਮਾਂ ਕਿਵੇਂ ਝੱਲਾਂਗੇ।
ਜੀ। ਜੀ। ਜੀ।
ਸੋ ਇਹ ਮਤਲਬ ਪੰਜਾਬ ਦੀ ਇੱਕ ਰਾਜਨੀਤੀ ਲਈ ਮੈਨੂੰ ਲੱਗਦਾ ਕਿ ਬੇਹੱਦ ਗੰਭੀਰ ਤੇ ਚਿੰਤਾਜਨਕ ਸਥਿਤੀ ਹੈ ਜਿਹੜੀ ਉਹ ਪੈਦਾ ਹੋ ਗਈ ਹੈ।
ਕੇਜਰੀਵਾਲ ਨੇ ਆਪਣੇ ਬਿਆਨ ਦੇ ਵਿੱਚ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਕਾਂਗਰਸ ਤੇ ਅਕਾਲੀ ਦਲ ਦੀ ਇਹ ਸਾਂਝੀ ਸਾਜ਼ਿਸ਼ ਹੈ। ਤੁਸੀਂ ਇਸ ਤੇ ਕੀ ਟਿੱਪਣੀ ਕਰਦੇ ਹੋ?
ਦੇਖੋ ਮੈਂ ਹੁਣ ਤੱਕ ਜਿੰਨੀਆਂ ਕੁ ਘਟਨਾਵਾਂ ਵਾਪਰੀਆਂ ਨੇ, ਉਹ ਇਸ ਜੋ ਕੇਜਰੀਵਾਲ ਨੇ ਦੋਸ਼ ਲਾਇਆ, ਠੀਕ ਹੈ, ਭਾਵੇਂ ਕਿ ਸਿਆਸੀ ਆਗੂ ਆ, ਉਹ ਉਹ ਇਸੇ ਤਰ੍ਹਾਂ ਦੀ ਗੱਲ ਕਰਦੇ ਹੁੰਦੇ ਨੇ, ਮੈਂ ਉਹਦੇ ਸਿਰ ਦੋਸ਼ ਲਾਉਣਾ, ਉਹਨੇ ਮੇਰੇ ਸਿਰ ਦੋਸ਼ ਲਾਉਣਾ, ਪਰੰਤੂ ਜਿਹੜੀ ਗੱਲ ਕੇਜਰੀਵਾਲ ਨੇ ਕਹੀ ਆ ਕਿ ਅਕਾਲੀ ਬਾਦਲ ਕੇ ਤੇ ਕਾਂਗਰਸ ਦੋਨਾਂ ਦੀ ਮਿਲੀ ਭੁਗਤ ਆ।
ਜੀ। ਜੀ। ਜੀ।
ਸੋ ਉਹ ਗੱਲ ਤਕਰੀਬਨ ਤਕਰੀਬਨ ਭਾਵੇਂ ਕਿ ਜਿਸ ਤਰ੍ਹਾਂ ਕੇਜਰੀਵਾਲ ਕਹਿ ਰਿਹਾ ਉਸ ਤਰ੍ਹਾਂ ਨਹੀਂ, ਪਰੰਤੂ ਤਕਰੀਬਨ ਤਕਰੀਬਨ ਉਹ ਗੱਲ ਉੱਭਰ ਕੇ ਸਾਫ਼ ਹੋ ਰਹੀ ਹੈ ਕਿ ਇੱਕ ਜਗ੍ਹਾ ਕਾਂਗਰਸ ਮੁਜ਼ਾਹਰਾ ਕਰ ਰਹੀ ਹੈ ਕੇਜਰੀਵਾਲ ਵਿਰੁੱਧ, ਦੂਸਰੀ ਜਗ੍ਹਾ ਅਕਾਲੀ ਕਰ ਰਹੇ ਨੇ, ਸੋ ਬਾਦਲ ਕੇ ਕਰ ਰਹੇ ਨੇ।
ਜੀ। ਜੀ।
ਇਹਦਾ ਮਤਲਬ ਕਿ ਕਿਤੇ ਨਾ ਕਿਤੇ ਗੱਲ ਆ ਜਿਹੜੀ ਉਹ ਉਹ ਗਿਣੀ ਮਿਥੀ ਵਾਲੀ ਹੋ ਜਾਂਦੀ ਹੈ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇਹ ਦੋਨੇ ਸਥਾਪਿਤ ਧਿਰਾਂ ਨੇ ਜਿਹੜੀਆਂ ਕਾਂਗਰਸ ਤੇ ਬਾਦਲ ਦਲ ਕੇ, ਇਹ ਜਿਹੜਾ ਪੰਜਾਬ ਦੇ ਵਿੱਚ ਹਨੇਰੀ ਵਗਣ ਦੀ ਸੰਭਾਵਨਾ ਪੈਦਾ ਹੋਈ ਹੈ, ਉਹਦੇ ਉਹਦੇ ਤੋਂ ਜਿਹੜਾ ਡਰ ਆ ਉਹ ਉੱਭਰ ਕੇ ਸਾਹਮਣੇ ਆ ਰਿਹਾ।
ਹਾਂਜੀ। ਜੀ। ਹਾਂਜੀ।
ਸੋ ਹੁਣ ਜਿਹੜੀ ਗੱਲ ਕੇਜਰੀਵਾਲ ਵੱਲੋਂ ਕਹੀ ਗਈ ਆ, ਉਹ ਕਿਉਂਕਿ ਬਾਰ-ਬਾਰ ਉਹ ਗੱਲ ਸਾਹਮਣੇ ਆ ਰਹੀ ਆ ਕਿ ਜੇ ਉਹ ਤਰਨ ਤਾਰਨ ਜ਼ਿਲ੍ਹੇ 'ਚ ਗਿਆ ਉੱਥੇ ਕਾਂਗਰਸ ਨੇ ਕੀਤਾ, ਹੁਣ ਲੁਧਿਆਣੇ ਜ਼ਿਲ੍ਹੇ 'ਚ ਆ ਜਿਹੜਾ ਉਹ ਇੱਥੇ ਬਾਦਲ ਕੇ ਸਾਹਮਣੇ ਆ ਗਏ ਨੇ।
ਹਾਂਜੀ। ਜੀ।
ਮਤਲਬ ਇਹ ਕਿਤੇ ਨਾ ਕਿਤੇ ਜਿਹੜੀ ਗੱਲ ਆ ਕਿ ਦੋਨਾਂ ਧਿਰਾਂ ਦੀ, ਜੇ ਤਾਂ ਹੁਣ ਵੱਖੋ ਵੱਖਰੀਆਂ, ਹੁਣ ਅੱਜ ਜੇ ਅਸੀਂ ਦੇਖੀਏ ਕਿ ਜਿਹੜਾ ਫਾਸਟ ਵੇ ਚੈਨਲ ਹੈ ਉਹਨੂੰ ਸਾਰੇ ਅਸੀਂ ਜਾਣਦੇ ਹਾਂ ਕਿ ਉਹ ਬਾਦਲਾਂ ਦਾ ਚੈਨਲ ਹੈ।
ਜੀ। ਹਾਂਜੀ।
ਉਸ ਚੈਨਲ 'ਤੇ ਇਹ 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 ਮਤਲਬ ਪੱਟੀ ਆ ਰਹੀ ਆ ਕਿ ਕੇਜਰੀਵਾਲ ਤੇ ਅਕਾਲੀ ਭਾਜਪਾ ਤੇ ਕਾਂਗਰਸ ਦੇ ਵਰਕਰਾਂ ਨੇ ਉਹਦਾ ਵਿਰੋਧ ਕੀਤਾ, ਮਤਲਬ ਪ੍ਰਵਾਨ ਕਰ ਲਿਆ, ਖੁਦ ਪ੍ਰਵਾਨ ਕਰ ਰਹੇ ਨੇ ਉਹ ਕਿ ਇਹ ਇਹ ਤਿੰਨੇ ਧਿਰਾਂ ਨੇ ਜਿਹੜੀਆਂ ਇਹ ਮਿਲ ਕੇ ਉਹਦਾ ਵਿਰੋਧ ਕਰ ਰਹੀਆਂ ਨੇ।
ਜੀ। ਹਾਂਜੀ, ਬਿਲਕੁਲ। ਜੀ।
ਸੋ ਦੂਸਰੇ ਪਾਸੇ ਉਸੇ ਹੀ ਫਾਸਟਵੇ ਚੈਨਲ 'ਤੇ ਇੱਕ ਉਹ ਪੱਟੀ ਚੱਲ ਰਹੀ ਆ ਕਿ ਪਰਨੀਤ ਕੌਰ ਨੇ ਜਿਹੜਾ ਬਜਟ ਪੇਸ਼ ਕੀਤਾ ਵਾ ਅੱਜ ਭਾਜਪਾ ਨੇ, ਉਹਦੀ ਉਹਨੂੰ ਵਧਾਈ ਦਿੱਤੀ ਆ।
ਜੀ। ਜੀ।
ਸੋ ਇਹ ਇਹ ਜਿਹੜੀਆਂ ਗੱਲਾਂ ਮਤਲਬ ਕਿੱਥੋਂ ਪੈਦਾ ਹੁੰਦੀਆਂ, ਕਿਵੇਂ ਅੱਗੇ ਚੱਲਦੀਆਂ ਨੇ, ਉਹ ਹੌਲੀ ਹੌਲੀ ਸਾਹਮਣੇ ਆ ਰਹੀ ਆ।
ਹਾਂਜੀ।
ਸੋ ਸੱਚ ਆ ਜਿਹੜਾ ਉਹਨੂੰ ਅਸੀਂ ਬਹੁਤਾ ਸਮਾਂ ਲੁਕੋ ਵੀ ਨਹੀਂ ਸਕਦੇ। ਸੋ ਇਹ ਜਿਹੜੇ ਕੇਜਰੀਵਾਲ ਦੇ ਦੋਸ਼ ਨੇ ਉਹ ਹੌਲੀ ਹੌਲੀ ਕਰਕੇ ਸਾਫ਼ ਹੋ ਰਹੇ ਨੇ।
ਚੁਰਾਸੀ ਦੇ ਸਿੱਖ ਕਤਲੇਆਮ ਦਾ ਕਾਂਗਰਸ ਵੱਲੋਂ ਵਿਰੋਧ ਤੇ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਦੀਆਂ ਟਾਈਟਲ ਦੇ ਨਾਲ ਫੋਟੋਆਂ, ਇਸ ਦੀ ਤੁਲਨਾ ਤੁਸੀਂ ਕਿਵੇਂ ਕਰਦੇ ਹੋ?
ਦੇਖੋ ਵੀ ਗੱਲ ਤਾਂ ਇਹ ਆ ਕਿ ਉਹ ਜਿਵੇਂ ਇੱਕ ਗਾਣਾ ਵਾ ਕਿ ਅੱਜ ਇਹ ਕੇਜਰੀਵਾਲ ਦਾ ਵਿਰੋਧ ਕਰ ਰਹੇ ਨੇ ਵੀ ਪਹਿਲਾ ਪੱਥਰ ਉਹ ਮਾਰੇ ਜਿਹਨੇ ਪਾਪ ਨਾ ਕੀਤਾ ਹੋਵੇ।
ਜੀ।
ਸੋ ਹੁਣ ਜਿੱਥੇ ਗੱਲ ਚੁਰਾਸੀ ਦੇ ਸਿੱਖ ਕਤਲੇਆਮ ਦੀ ਆ, ਉਹਦੇ ਲਈ ਇਹਨਾਂ ਧਿਰਾਂ 'ਚੋਂ ਦੋਸ਼ੀ ਕੌਣ ਨਹੀਂ?
ਜੀ।
ਕਾਂਗਰਸ ਮੁੱਖ ਦੋਸ਼ੀ ਆ, ਭਾਜਪਾ ਕੋਈ ਘੱਟ ਨਹੀਂ।
ਹਾਂਜੀ। ਜੀ।
ਦਰਬਾਰ ਸਾਹਿਬ 'ਤੇ ਜੇ ਹਮਲੇ ਦੇ ਲਈ ਭਾਜਪਾ ਦਾ ਜਿਹੜਾ ਰੋਲ ਆ ਉਹਨੂੰ ਅਸੀਂ ਨੈਗੇਟਿਵ ਕਿਵੇਂ ਕਰ ਦਾਂਗੇ?
ਹਾਂਜੀ।
ਅਡਵਾਨੀ ਨੇ ਖੁਦ ਮੰਨਿਆ ਕਿ ਅਸੀਂ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ। ਅਤੇ ਜਿਹੜੇ ਬਾਦਲ ਕੇ ਨੇ, ਇਹਨਾਂ ਦਾ ਹੁਣ ਤੱਕ ਦਾ ਕੀ ਰੋਲ ਹੈ?
ਜੀ।
ਇੰਨੀ ਵਾਰ ਇਹਨਾਂ ਦੀ ਸਰਕਾਰ ਰਹੀ ਆ, ਦਿੱਲੀ 'ਚ ਇਹਨਾਂ ਦੇ ਇਹ ਭਾਈਵਾਲ ਰਹੇ ਨੇ, ਉਦੋਂ ਇਹਨਾਂ ਨੇ ਕੀ ਕੀਤਾ?
ਹਾਂਜੀ।
ਕਿਉਂ ਨਹੀਂ ਉਦੋਂ ਜਗਦੀਸ਼ ਟਾਈਟਲਰ ਵਰਗਿਆਂ ਨੂੰ ਇਹਨਾਂ ਇਹਨਾਂ ਨੇ ਮਤਲਬ ਉਹ ਫਾਂਸੀ ਚੜ੍ਹਾਉਣ ਵਾਲੇ ਪਾਸੇ ਤੁਰੇ?
ਹਾਂਜੀ।
ਸੋ ਇਹ ਜਿਹੜਾ ਹਮਾਮ ਆ, ਇਹਦੇ 'ਚ ਸਾਰੇ ਨੰਗੇ ਨੇ, ਇੱਕ ਦੂਸਰੇ ਨੂੰ ਜਿਹੜਾ ਦੋਸ਼ ਦੇਣਾ ਵਾ ਉਹ ਉਹਦੀ ਗੱਲ ਸਮਝੀ।
ਜੀ।
ਠੀਕ ਹੈ ਕਿ ਅਸੀਂ ਇਸ ਗੱਲ ਨੂੰ ਪ੍ਰਵਾਨ ਕਰਦੇ ਹਾਂ, ਅਸੀਂ ਇਸ ਗੱਲ ਨੂੰ ਇਸ ਗੱਲ ਨੂੰ ਪੂਰੀ ਤਰ੍ਹਾਂ ਪ੍ਰਵਾਨ ਕਰਦੇ ਹਾਂ ਕਿ ਕੇਜਰੀਵਾਲ ਆ ਜਿਹੜਾ ਉਹ ਸਿੱਖ ਹਿਤੈਸ਼ੀ ਜਾਂ ਸਿੱਖ ਹਮਦਰਦ ਜਾਂ ਪੰਥ ਦਰਦੀ ਨਹੀਂ ਹੋ ਸਕਦਾ, ਇਹਦੇ 'ਚ ਕੋਈ ਦੋ ਰਾਇ ਨਹੀਂ।
ਜੀ। ਹਾਂਜੀ।
ਪਰੰਤੂ ਜਿਹੜਾ ਕੁਝ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ, ਚਾਹੇ ਉਹ ਲੁੱਟ ਦਾ, ਚਾਹੇ ਉਹ ਖਸੁੱਟ ਦਾ, ਚਾਹੇ ਉਹ ਧੱਕੇਸ਼ਾਹੀ ਦਾ, ਚਾਹੇ ਉਹ ਬੇਇਨਸਾਫੀ ਦਾ, ਚਾਹੇ ਉਹ ਵਿਤਕਰੇਬਾਜ਼ੀ ਦਾ ਵਾ, ਚਾਹੇ ਉਹ ਬੇਰੁਜ਼ਗਾਰੀ ਦਾ ਵਾ, ਚਾਹੇ ਉਹ ਨਸ਼ਿਆਂ ਦਾ, ਉਹ ਉਹ ਉਹਨੂੰ ਕਿਤੇ ਨਾ ਕਿਤੇ ਠੱਲ ਪਾਉਣ ਦੀ ਉਹਦੇ ਤੋਂ ਅਸੀਂ ਉਮੀਦ ਕਰ ਸਕਦੇ ਹਾਂ।
ਹਾਂਜੀ। ਜੀ।
ਜਿੱਥੇ ਤੱਕ ਪੰਥਕ ਮੁੱਦੇ ਨੇ, ਧਾਰਮਿਕ ਮੁੱਦੇ ਨੇ, ਉਹਨਾਂ ਬਾਰੇ ਅਸੀਂ ਕੇਜਰੀਵਾਲ ਤੋਂ ਕੋਈ ਉਮੀਦ ਨਾ ਕਰਦੇ ਹਾਂ ਅਤੇ ਨਾ ਸਾਨੂੰ ਕਰਨੀ ਚਾਹੀਦੀ ਹੈ।
ਜੀ।
ਹੁਣ ਗੱਲ ਜਿਹੜੀ ਖੜੀ ਆ ਕਿ ਕੇਜਰੀਵਾਲ ਆ ਜਿਹੜਾ ਉਹ ਉਹਦੇ ਹੁਣ ਪੰਜਾਬ ਦੇ ਵਿੱਚ ਜਿਹੜੇ ਦੋ ਮੁੱਦੇ ਲੈ ਕੇ ਆਉਂਦੇ ਨੇ ਕਿ ਇੱਕ ਉਹ ਨਿਰੰਕਾਰੀਆਂ ਦੇ ਗਿਆ
ਜੀ।
ਦੂਸਰਾ ਉਹ ਜਗਦੀਸ਼ ਟਾਈਟਲਰ ਕੋਲ ਗਿਆ।
ਹਾਂਜੀ।
ਸੋ ਇਹ ਜਿਹੜੀਆਂ ਗੱਲਾਂ, ਕਿਉਂਕਿ ਇੱਕ ਉਹ ਸਿਆਸੀ ਬੰਦਾ, ਉਹ ਇਸ ਗੱਲ ਨੂੰ ਪ੍ਰਵਾਨ ਵੀ ਕਰਦਾ ਵੀ ਕਿ ਮੇਰਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਮਤਲਬ ਪੂਰਨ ਰੂਪ 'ਚ ਸਿਆਸੀ ਹਾਂ।
ਹਾਂਜੀ। ਜੀ।
ਜਿੱਥੇ ਸਿਆਸੀ ਬੰਦੇ ਨੂੰ ਜਿੱਥੇ ਵੋਟਾਂ ਦਿਖਾਈ ਦਿੰਦੀਆਂ ਨੇ, ਹੁਣ ਜੇ ਉਹ ਪੰਜਾਬ 'ਚ ਆ ਕੇ ਸਿੱਖਾਂ ਦੀ ਗੱਲ ਕਰਦਾ, ਆ ਕੇ ਉਹਨੇ ਪੰਜਾਬ ਸਿੱਖਾਂ ਦੀ ਗੱਲ ਕੀਤੀ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਹੋਈ ਬੇਅਦਬੀ ਆ ਉਹਦੀ ਗੱਲ ਵੀ ਉਹਨੇ ਕੀਤੀ ਆ, ਚੁਰਾਸੀ ਦੇ ਸਿੱਖ ਸਿੱਖ ਕਤਲੇਆਮ ਦੀ ਗੱਲ ਵੀ ਉਹਨੇ ਕੀਤੀ ਆ।
ਜੀ। ਹਾਂਜੀ।
ਸੋ ਜੇ ਉਹ ਪੰਜਾਬ 'ਚ ਆ ਕੇ ਕੋਈ ਸਿੱਖਾਂ ਬਾਰੇ ਗੱਲ ਕਰਦਾ ਤਾਂ ਉਹਦੇ ਪਿੱਛੇ ਵੀ ਵੋਟ ਰਾਜਨੀਤੀ ਆ, ਇਹਦੇ ਵਿੱਚ ਵੀ ਕੋਈ ਦੋ ਰਾਇ ਨਹੀਂ।
ਹਾਂਜੀ।
ਪਰੰਤੂ ਗੱਲ ਇਹ ਆ ਕਿ ਇਸ ਵੇਲੇ ਮੁੱਦਾ ਕੀ ਆ, ਦੋ ਹਜ਼ਾਰ ਸਤਾਰਾਂ ਦਾ ਜਿਹੜਾ ਮੁੱਦਾ ਹੈ ਉਹ ਕੀ ਆ?
ਜੀ।
ਉਹ ਮੁੱਦਾ ਹੈ ਕਿ ਅਸੀਂ ਪੰਜਾਬ ਨੂੰ ਤਬਾਹੀ ਤੋਂ ਬਚਾਉਣਾ।
ਜੀ।
ਸੋ ਇਸ ਪਾਸੇ ਜਿਹੜੀ ਗੱਲ ਹੈ ਉਹ ਉਹ ਉਸ ਢੰਗ ਦੇ ਨਾਲ ਉਹਦਾ ਵਿਰੋਧ ਕੀਤਾ ਜਾਵੇ ਕਿ ਕੇਜਰੀਵਾਲ ਆ ਜਿਹੜਾ ਉਹ ਪੰਜਾਬ ਨੂੰ ਤਬਾਹੀ ਤੋਂ ਕਿਉਂ ਨਹੀਂ ਬਚਾ ਸਕਦਾ।
ਜੀ।
ਇਹ ਇਹ ਜਿਹੜੀਆਂ ਇਹ ਧਿਰਾਂ ਨੇ ਜਿਹੜੇ ਉਹਦੇ ਵਿਰੁੱਧ ਝੰਡੇ ਲੈ ਕੇ ਉਹਨੂੰ ਡੰਡੇ ਮਾਰ ਕੇ, ਉਹਨੂੰ ਵੱਟੇ ਮਾਰ ਕੇ ਉਹਦੀ ਸਗੋਂ ਹੋਰ ਹਰਮਨ ਪਿਆਰਤਾ ਵੱਧ ਰਹੀ ਹੈ। ਮੈਨੂੰ ਤਾਂ ਇਹ ਲੱਗਦਾ ਕਿ ਜਿਹੜਾ ਕੁਝ ਇਹ ਹੋ ਰਿਹਾ, ਕੋਈ ਜਿਹੜਾ ਜਿਹਨੂੰ ਅਸੀਂ ਪ੍ਰੌੜ ਸਿਆਸਤਦਾਨ ਕਹਿ ਸਕਦੇ ਹਾਂ, ਜਿਹੜਾ ਮਤਲਬ ਤਜਰਬੇਕਾਰ ਸਿਆਸਤਦਾਨ, ਉਹ ਇਹੋ ਜਿਹੀ ਬੇਵਕੂਫੀ ਕਦੇ ਨਹੀਂ ਕਰਦਾ।
ਹਾਂਜੀ। ਜੀ।
ਕਿਉਂਕਿ ਇਹ ਇਹ ਜਿਹੜੀ ਬੇਵਕੂਫੀ ਇਹਨਾਂ ਨੇ ਕੀਤੀ ਆ, ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਕੇਜਰੀਵਾਲ ਨੂੰ ਜਿਹੜੀ ਹਮਦਰਦੀ ਆ ਉਹ ਘਟੂਗੀ, ਉਹ ਵਧੂਗੀ ਉਲਟਾ।
ਜੀ। ਹਾਂਜੀ। ਜੀ।
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਵਕੂਫਾਂ ਵਾਲੀਆਂ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਇਹ ਮੇਰੀ ਸਮਝ ਤੋਂ ਤਾਂ ਬਾਹਰ ਆ। ਪਰ ਜਿਹੜੇ ਆਪਾਂ ਗੱਲ ਕਰ ਰਹੇ ਸੀ ਕਿ ਕੇਜਰੀਵਾਲ 'ਤੇ ਜਿਹੜੇ ਇਹ ਦੋਸ਼ ਲਾ ਰਹੇ ਨੇ, ਠੀਕ ਹੈ, ਉਹ ਉਹ ਜਗਦੀਸ਼ ਟਾਈਟਲਰ ਦੀ ਉਹ ਨੇੜਤਾ ਰੱਖੀ ਹੋਊਗੀ ਉਹਨੇ, ਅਸੀਂ ਇਸ ਗਿਆ ਵਾ ਕਿਵੇਂ ਗਿਆ ਵਾ, ਉਹ ਉਹ ਹਾਲਾਤ ਨੇ ਉਹ ਕੇਜਰੀਵਾਲ ਦੱਸ ਸਕਦਾ।
ਹਾਂਜੀ। ਜੀ।
ਜਿਹੜੀ ਉਹ ਦੂਸਰੀ ਉਹਦੇ ਬਾਰੇ ਜਿਹੜਾ ਨਿਰੰਕਾਰੀਆਂ ਦੇ ਜਾਣ ਦੀ ਗੱਲ ਆ, ਉਹ ਸਭ ਨੂੰ ਪਤਾ ਕਿ ਵੋਟ ਮੰਗਤੇ ਆ। ਬਾਦਲ ਆ ਜਿਹੜਾ ਉਹ ਸੌਦਾ ਸਾਧ ਕੋਲ, ਨੂਰ ਮਹਿਲੀਏ ਕੋਲ, ਕਿੱਥੇ ਕਿੱਥੇ ਨਹੀਂ ਇਹ ਜਾਂਦੇ।
ਜੀ। ਹਾਂਜੀ।
ਸੋ ਇਹ ਇਹਨਾਂ ਇਹ ਵੋਟ ਮੰਗਤੇ ਨੇ, ਇਹਨਾਂ ਨੇ ਹਰ ਥਾਂ ਮਤਲਬ ਜਾਣਾ। ਅਸੀਂ ਉਸ ਗੱਲ ਨੂੰ ਇਸ ਗੱਲ ਦੇ ਨਾਲ ਸ਼ਾਇਦ ਨਹੀਂ ਉਸ ਰੂਪ ਵਿੱਚ ਨਹੀਂ ਜੋੜ ਸਕਦੇ।
ਜੀ।
ਇਹ ਗੱਲ ਮਤਲਬ ਸਿੱਖਾਂ ਨੂੰ ਮਤਲਬ ਸਪਸ਼ਟ ਰੂਪ ਵਿੱਚ ਸਮਝ ਲੈਣੀ ਚਾਹੀਦੀ ਆ ਕਿ ਕੇਜਰੀਵਾਲ ਤੋਂ ਅਸੀਂ ਜੇ ਕੋਈ ਉਮੀਦ ਰੱਖਦੇ ਹਾਂ ਧਾਰਮਿਕ ਖੇਤਰ 'ਚ ਤੇ ਛੱਡ ਦੇਣੀ ਚਾਹੀਦੀ ਆ, ਜੇ ਅਸੀਂ ਰੱਖਦੇ ਹਾਂ ਤਾਂ ਬੇਵਕੂਫ ਹਾਂ।
ਜੀ। ਜੀ।
ਹਾਂ, ਜੇ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ, ਸਿਰਫ ਪੰਜਾਬ ਦੀ ਗੱਲ ਕਰਦੇ ਹਾਂ, ਜਿਹੜੀ ਮੈਂ ਗੱਲ ਕੀਤੀ ਆ ਪੰਜਾਬ ਦਾ ਜਿਹੜਾ ਕਾਲਾ ਦੌਰ ਆ ਉਹਨੂੰ ਦੂਰ ਕਰਨ ਦੀ, ਤੇ ਫਿਰ ਅਸੀਂ ਉਹ ਉਹਦੇ ਉਹਦੇ ਤੋਂ ਕੋਈ ਉਮੀਦ ਆ ਜਿਹੜੀ ਉਹ ਰੱਖ ਸਕਦੇ ਹਾਂ।
ਹਾਂਜੀ।
ਦੋਨੇ ਬਾਕੀ ਜਿਹੜੀਆਂ ਸਾਡੀਆਂ ਪਰਖੀਆਂ ਹੋਈਆਂ ਧਿਰਾਂ ਨੇ ਉਹ ਹੁਣ ਤੱਕ ਪਰਖੀਆਂ ਜਾ ਚੁੱਕੀਆਂ ਨੇ ਕਿ ਉਹਨਾਂ ਦਾ ਕੀ ਆ।
ਜੀ।
ਸੋ ਇਹ ਜਿਹੜੇ ਦੋਸ਼ ਲੱਗ ਰਹੇ ਨੇ, ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਠੀਕ ਹੈ ਕਿ ਸਿੱਖ ਭਾਵਨਾਵਾਂ ਨੇ ਜਿਹੜੀਆਂ ਉਹਨਾਂ ਉਹਨਾਂ 'ਤੇ ਪ੍ਰਭਾਵਿਤ ਕਰਦੇ ਨੇ ਕਿ ਇਹ ਬੰਦਾ ਯਾਰ ਜਿਹੜਾ ਸਿੱਖਾਂ ਦਾ ਕਾਤਲ ਆ ਉਹ ਉਹਦੇ ਅੱਗੇ ਹੱਥ ਜੋੜੀ ਖੜ੍ਹਾ।
ਜੀ। ਜੀ।
ਚਾਹੇ ਉਹ ਨਿਰੰਕਾਰੀ ਨੇ ਸਿੱਖਾਂ ਦੇ ਕਾਤਲ ਨੇ, ਚਾਹੇ ਉਹ ਜਗਦੀਸ਼ ਟਾਈਟਲਰ ਆ ਸਿੱਖਾਂ ਦਾ ਕਾਤਲ ਆ।
ਜੀ।
ਸੋ ਜਿਹੜਾ ਬੰਦਾ ਉਹਦੇ ਅੱਗੇ ਹੱਥ ਜੋੜੀ ਖੜਾ, ਉਹ ਉਹਦੇ ਬਾਰੇ ਜਿਹੜੀਆਂ ਸਿੱਖ ਭਾਵਨਾਵਾਂ ਨੇ ਉਹਨਾਂ ਉਹ ਕੁਦਰਤੀ ਆ ਕਿ ਉਹ ਭਾਵਨਾਵਾਂ ਜਿਹੜੀਆਂ ਉਹ ਪ੍ਰਭਾਵਿਤ ਹੋਣਗੀਆਂ।
ਜੀ।
ਸੋ ਰਾਜਨੀਤੀ ਹੈ ਜਿਹੜੀ ਉਹਦੇ ਵਿੱਚ ਹੁਣ ਅੱਜ ਤੁਸੀਂ ਦੇਖੋ ਕਿ ਲੁਧਿਆਣਾ ਜਿਹੜਾ ਉਹ ਉਹਨਾਂ ਫੋਟੋਆਂ ਦੇ ਨਾਲ ਜਿਹੜੀਆਂ ਉਹ ਜਗਦੀਸ਼ ਟਾਈਟਲਰ ਦੇ ਨਾਲ ਨੇ, ਅੱਜ ਪੂਰਾ ਲੁਧਿਆਣਾ ਭਰਿਆ ਹੋਇਆ।
ਜੀ।
ਸੋ ਉਹ ਉਹ ਅਸੀਂ ਜਾਣਦੇ ਹਾਂ ਕਿ ਜੰਗ ਤੇ ਪਿਆਰ 'ਚ ਹਰ ਗੱਲ ਜਾਇਜ਼ ਆ ਕਿ ਜਿਹੜਾ ਕੇਜਰੀਵਾਲ ਦਾ ਕਮਜ਼ੋਰ ਪੱਖ ਹੈ, ਜਿਹੜੀ ਕਮਜ਼ੋਰ ਕੜੀ ਹੈ ਉਹਦੀ, ਜਿਹੜੀ ਦੁੱਖ ਦੀ ਰਗ ਆ, ਅੱਜ ਉਹਨੂੰ ਅਕਾਲੀ ਬਾਦਲ ਕੇ ਵੀ ਵਾਰਨਗੇ ਤੇ ਕਾਂਗਰਸ ਵੀ ਵਾਰੂਗੀ।
ਹਾਂਜੀ।
ਫੈਸਲਾ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਕਰਨਾ।
ਦਿੱਲੀ ਦੇ ਮੁੱਖ ਮੰਤਰੀ ਜੇ ਪੰਜਾਬ 'ਚ ਆਉਂਦੇ ਹਨ ਤੇ ਉਹਨਾਂ ਤੇ ਪੱਥਰਬਾਜ਼ੀ ਕੀਤੀ ਜਾਂਦੀ ਹੈ। ਜਦੋਂ ਕਿਸੇ ਸੂਬੇ ਦਾ ਮੁੱਖ ਮੰਤਰੀ ਸਾਡੇ ਸੂਬੇ 'ਚ ਮਹਿਫੂਜ਼ ਨਹੀਂ ਹੈ ਤੇ ਫਿਰ ਆਮ ਜਨਤਾ ਦਾ ਕੀ ਹਾਲ ਹੋਵੇਗਾ? ਅੱਜ ਜਿਹੜੀ ਘਟਨਾ ਹਸਨਪੁਰ ਵਿਖੇ ਵਾਪਰੀ ਹੈ, ਉਸ ਤੋਂ ਬਾਅਦ ਤੁਸੀਂ ਪੰਜਾਬ ਦੇ ਕਿਹੜੇ ਹਾਲਾਤ ਮਹਿਸੂਸ ਕਰਦੇ ਹੋ?
ਦੇਖੋ, ਅੱਜ ਵੀ ਜੇ ਤੁਸੀਂ ਪਹਿਰੇਦਾਰ ਦਾ ਉਹ ਐਡੀਟੋਰੀਅਲ ਪੇਜ ਆ ਚਾਰ ਨੰਬਰ, ਉਹਦੇ 'ਤੇ ਦੋ ਆਰਟੀਕਲ ਨੇ ਜਿਹੜੇ ਇਹ ਇਸੇ ਗੱਲ ਨੂੰ ਲੈ ਕੇ ਕਿ ਆਖਰ ਨੂੰ ਜਿਹੜੇ ਵਿਅਕਤੀ ਸੱਤਾਧਾਰੀਆਂ ਨਾਲ ਸੰਬੰਧਿਤ ਨੇ, ਜਿਹੜੇ ਵਿਅਕਤੀ ਜਾਂ ਬਾਦਲ ਕਿਆਂ ਨਾਲ ਜਾਂ ਭਾਜਪਾ ਵਾਲਿਆਂ ਨਾਲ ਸੰਬੰਧਿਤ ਨੇ, ਉਹਨਾਂ ਦਾ ਤਾਂ ਕੋਈ ਨਿੱਕਾ ਮੋਟਾ ਜਿਹੜਾ ਉਹ ਕੋਈ ਅਹੁਦੇਦਾਰ ਵੀ ਆ ਜੇ ਅਤੇ ਉਹਦੇ ਅੱਗੇ ਪਿੱਛੇ ਸਕਾਟ ਗੱਡੀਆਂ ਨੇ, ਯੇ ਹੈ ਵੋ ਆ, ਉਹਨੂੰ ਸੁਰੱਖਿਆ ਜਿਹੜੀ ਉਹ ਪੂਰਾ ਮਤਲਬ ਤਾਮ ਝਾਮ ਜਿਹੜੀ ਸਾਰੀ ਹੁੰਦੀ ਆ।
ਜੀ। ਹਾਂਜੀ। ਹਾਂਜੀ।
ਪਰੰਤੂ ਠੀਕ ਹੈ ਕਿ ਉਹ ਬਾਦਲ ਕਿਆਂ ਦੀ ਵਿਰੋਧੀ ਧਿਰ ਆ, ਕਾਂਗਰਸ ਦੀ ਵਿਰੋਧੀ ਧਿਰ ਆ, ਪਰੰਤੂ ਇੱਕ ਸੂਬੇ ਦਾ ਮੁੱਖ ਮੰਤਰੀ ਤਾਂ ਹੈ, ਇੱਕ ਪਾਰਟੀ ਦਾ ਕਨਵੀਨਰ ਤਾਂ ਹੈ।
ਹਾਂਜੀ। ਜੀ।
ਸੋ ਉਹਦੀ ਜਿਹੜੀ ਬਣਦੀ ਸੁਰੱਖਿਆ ਉਹ ਸਰਕਾਰ ਨੂੰ ਦੇਣੀ ਬਣਦੀ ਹੈ।
ਜੀ।
ਅਤੇ ਹੁਣ ਜਿਸ ਤਰ੍ਹਾਂ ਗੱਲ ਕੀਤੀ ਗਈ ਆ, ਉਹਨੇ ਜਦੋਂ ਮਤਲਬ ਬਹਿਸ ਹੋ ਰਹੀ ਆ ਉਹਦੀ ਸੰਜੇ ਸਿੰਘ ਦੀ ਅਤੇ ਭਗਵੰਤ ਮਾਨ ਦੀ, ਉਹ ਲੁਧਿਆਣਾ ਦੇ ਦਿਹਾਤੀ ਦਾ ਐਸ ਐਸ ਪੀ ਹਰਚਰਨ ਬਰਾੜ ਦੇ ਨਾਲ, ਕਿ ਆਖਰ ਨੂੰ ਇਹ ਜਿਹੜਾ ਮਤਲਬ ਜਿਹੜੇ ਧਰਨਾਕਾਰੀ ਨੇ, ਅੰਦੋਲਨਕਾਰੀ ਨੇ, ਉਹ ਪਿੱਛੇ ਕਿਵੇਂ ਆ ਗਏ ਅਤੇ ਸੁਰੱਖਿਆ ਦੀ ਜ਼ਿੰਮੇਵਾਰੀ ਕਿਹਦੀ ਸੀ?
ਜੀ।
ਅਤੇ ਐਸ ਐਸ ਪੀ ਨੇ ਇਹ ਤਾਂ ਕਹਿ ਤਾ ਕਿ ਮੇਰੀ ਸੀ, ਪਰੰਤੂ ਜੇ ਤੇਰੀ ਜ਼ਿੰਮੇਵਾਰੀ ਸੀ ਤੇ ਭਲਿਆ ਮਾਨਸਾ, ਤੇ ਉਹ ਬੰਦੇ ਸੀ ਜਿਹੜੇ ਉਹ ਪਿੱਛੇ ਕਿਵੇਂ ਆ ਗਏ?
ਹਾਂਜੀ। ਜੀ।
ਉਹਨਾਂ ਨੇ ਆ ਕੇ ਮਤਲਬ ਇੱਕ ਸੂਬੇ ਦਾ ਮੁੱਖ ਮੰਤਰੀ ਆ ਜਿਹੜਾ, ਉਹਨੂੰ ਇਸ ਤਰ੍ਹਾਂ ਮਤਲਬ ਆਮ ਵਿਅਕਤੀਆਂ ਵਾਂਗੂ ਉਹਦੇ 'ਤੇ ਹਮਲਾ ਹੋਇਆ ਵਾ, ਉਹਦੀ ਗੱਡੀ 'ਤੇ ਹਮਲਾ ਹੋਇਆ, ਅਤੇ ਫਿਰ ਅਕਸਰ ਨੂੰ ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ?
ਜੀ। ਜੀ।
ਮੂੰਹ ਜ਼ਬਾਨੀ ਕਹਿ ਦੇਣ ਦੇ ਨਾਲ ਅਤੇ ਜੋ ਕੁਝ ਹਕੀਕਤ ਦੇ ਵਿੱਚ ਵਾਪਰਿਆ ਉਹਨੂੰ ਅਸੀਂ ਮਤਲਬ ਕੰਪੇਅਰ ਤਾਂ ਨਹੀਂ ਨਾ ਕਰ ਸਕਦੇ।
ਹਾਂਜੀ।
ਸੋ ਇਹ ਪੰਜਾਬ ਸਰਕਾਰ ਨੇ ਇੱਕ ਗੱਲ ਆ ਜਿਹੜੀ ਬਾਦਲ ਸਰਕਾਰ ਨੇ, ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਹ ਜਿਹੜੀ ਮੱਤਹੀਣਾ ਵਾਲੀ ਗੱਲ ਹੋ ਰਹੀ ਆ, ਉਹ ਉਹ ਸਾਡੇ ਸਾਹਮਣੇ ਆ ਰਹੀ ਆ ਕਿ ਇੱਕ ਵਿਅਕਤੀ ਆ ਜਿਹੜਾ ਉਹਨੂੰ ਜੋ ਕੁਝ ਉਹਦਾ ਬਣਦਾ ਹੱਕ ਹੈ ਸੁਰੱਖਿਆ ਦੇਣੀ, ਇੱਕ ਮੁੱਖ ਮੰਤਰੀ ਹੈ ਕਿਸੇ ਸੂਬੇ ਦਾ, ਦੇਸ਼ ਦੀ ਰਾਜਧਾਨੀ ਦਾ, ਉਹਨੂੰ ਬਣਦੀ ਸੁਰੱਖਿਆ ਦੇਣੀ।
ਹਾਂਜੀ। ਜੀ। ਹਾਂਜੀ।
ਪਰੰਤੂ ਕਿਉਂਕਿ ਇਹ ਇੱਕ ਸਾਜ਼ਿਸ਼ ਅਧੀਨ ਹੋ ਰਿਹਾ, ਖੁਦ ਸਰਕਾਰ ਕਰਾ ਰਹੀ ਆ, ਸੋ ਫਿਰ ਹੁਣ ਗੱਲ ਤਾਂ ਫਿਰ ਉੱਥੇ ਹੀ ਆ ਜਾਂਦੀ ਆ, ਜੇ ਕੁੱਤੀ ਚੋਰਾਂ ਨਾਲ ਰਲੀ ਆ ਤਾਂ ਫਿਰ ਕਹਿਣਾ ਕਿਹਨੂੰ ਆ।
ਜੀ। ਬਿਲਕੁਲ। ਬਿਲਕੁਲ।
ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਅੱਜ ਦੀ ਘਟਨਾ, ਇੱਕ ਇਸ ਘਟਨਾ ਨੇ ਇੱਕ ਕੁੜੱਤਣ ਆ ਜਿਹੜੀ ਉਹ ਭਰਤੀ ਆ, ਕਿਉਂਕਿ ਇਸ ਕੁੜੱਤਣ ਦਾ ਕਿ ਜੇ ਅਸੀਂ ਦੇਖੀਏ ਕਿ ਪੰਜਾਬ ਦੇ ਵਿੱਚ ਜਿਹੜਾ ਨੌਜਵਾਨ ਵਰਗ ਆ ਉਹ ਉਹ ਵੱਡੀ ਗਿਣਤੀ 'ਚ ਆਪ ਦੇ ਨਾਲ ਖੜ੍ਹਾ।
ਜੀ। ਹਾਂਜੀ। ਜੀ। ਹਾਂਜੀ।
ਸੋ ਇਹ ਕੁੜੱਤਣ ਜੇ ਉਸ ਨੌਜਵਾਨ ਵਰਗ 'ਚ ਜਾਂਦੀ ਆ ਤਾਂ ਕੱਲ੍ਹ ਨੂੰ ਇਹ ਝ ਝੜਪਾਂ ਨੇ ਜਿਹੜੀਆਂ ਇਹ ਇਹਨਾਂ ਧਿਰਾਂ ਦੇ ਵਿੱਚ, ਬਾਦਲ ਕਿਆਂ ਤੇ ਆਪ 'ਚ ਜਾਂ ਆਪ ਤੇ ਕਾਂਗਰਸ 'ਚ, ਇਹ ਝੜਪਾਂ ਨੇ ਜਿਹੜੀਆਂ ਇਹ ਆਉਣ ਵਾਲੇ ਦਿਨਾਂ 'ਚ ਤਿੱਖੀਆਂ ਵੀ ਹੋ ਸਕਦੀਆਂ ਨੇ, ਹਿੰਸਕ ਵੀ ਹੋ ਸਕਦੀਆਂ ਨੇ।
ਹਾਂਜੀ। ਜੀ।
ਸੋ ਇਹ ਮੈਨੂੰ ਲੱਗਦਾ ਕਿ ਜਿਹਨੇ ਵੀ ਇਹ ਸਲਾਹ ਦਿੱਤੀ ਆ ਬਾਦਲ ਕਿਆਂ ਨੂੰ, ਉਹ ਉਹਨੇ ਬਹੁਤ ਵੱਡੀ ਬੇਵਕੂਫੀ ਕੀਤੀ ਆ ਤੇ ਇਹਦਾ ਨੁਕਸਾਨ ਆ ਜਿਹੜਾ ਉਹ ਬਾਦਲ ਸਰਕਾਰ ਨੂੰ ਹੀ ਹੋਣਾ।
ਇਸ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਚੋਣ ਵਰੇ ਤੇ ਕੀ ਪ੍ਰਭਾਵ ਪਵੇਗਾ?
ਦੇਖੋ ਮੈਂ ਜਿਵੇਂ ਮੈਂ ਗੱਲ ਕੀਤੀ ਆ, ਜਿਹੜੀ ਮੈਂ ਚਿੰਤਾ ਵੀ ਜ਼ਾਹਰ ਕੀਤੀ ਆ, ਤੇ ਮੈਨੂੰ ਲੱਗਦਾ ਕਿ ਇਹ ਚਿੰਤਾ ਅੱਜ ਹਰ ਪੰਜਾਬੀ ਨੂੰ ਜ਼ਰੂਰ ਹੋਈ ਹੋਊਗੀ ਕਿ ਜਿਹੜਾ ਇੱਕ ਸੌ ਸੱਤ ਡਿਗਰੀ ਦਾ ਬੁਖਾਰ ਆ ਜਿਹੜਾ ਉਹ ਦਸ ਮਹੀਨੇ ਪਹਿਲਾਂ ਹੀ ਪੰਜਾਬ 'ਚ ਚੋਣਾਂ ਦਾ ਜਿਹੜਾ ਇੱਕ ਸੌ ਸੱਤ ਡਿਗਰੀ ਦਾ ਬੁਖਾਰ ਸਿਰਾਂ ਨੂੰ ਚੜ੍ਹ ਗਿਆ, ਇਹ ਇਹ ਇਹਦੇ ਮਤਲਬ ਖਤਰਨਾਕ ਨਤੀਜੇ ਆ ਸਕਦੇ ਨੇ।
ਜੀ। ਬਿਲਕੁਲ। ਜੀ। ਜੀ।
ਸੋ ਸਾਰੀਆਂ ਧਿਰਾਂ ਨੂੰ ਇਸ ਸੰਬੰਧੀ ਮਤਲਬ ਆਪਣਾ ਜਿਹੜਾ ਜਿਹੜੀ ਇਹਨਾਂ ਦੀ ਆਪਣੀ ਨਿੱਜੀ ਉਹ ਉਸ ਨੂੰ ਛੱਡ ਕੇ, ਲਾਲਸਾ ਨੂੰ, ਸੱਤਾ ਲਾਲਸਾ ਨੂੰ ਛੱਡ ਕੇ ਸਾਰੀਆਂ ਧਿਰਾਂ ਨੂੰ ਪੰਜਾਬ ਦੇ ਅਮਨ ਚੈਨ ਦੇ ਲਈ ਅਤੇ ਪੰਜਾਬ 'ਚ ਜਿਹੜੀ ਭਾਈਚਾਰਕ ਏਕਤਾ ਇਹਨੂੰ ਬਣਾਈ ਰੱਖਣ ਦੇ ਲਈ ਸਾਰੀਆਂ ਧਿਰਾਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ।
ਜੀ। ਜੀ।
ਘੱਟੋ ਘੱਟ ਠੀਕ ਹੈ ਕਿ ਚੋਣਾਂ ਨੇ, ਇਹਦੇ ਵਿੱਚ ਤੁਸੀਂ ਆਪਣੀ ਗੱਲ ਕਹਿਣੀ ਆ, ਆਪਣੀ ਗੱਲ ਕਹੋ ਕਿ ਤੁਸੀਂ ਪੰਜਾਬ ਦੇ ਲਈ ਕੀ ਕਰ ਸਕਦੇ ਹੋ, ਦੂਜੇ ਦਾ ਜਿਹੜਾ ਜਿਹੜਾ ਉਹਦਾ ਗਲਤ ਪੱਖ ਆ ਉਹ ਵੀ ਪੇਸ਼ ਕਰੋ, ਪਰੰਤੂ ਇਸ ਤਰ੍ਹਾਂ ਦੀਆਂ ਜਿਹੜੀਆਂ ਹਿੰਸਕ ਵਾਰਦਾਤਾਂ ਨੇ ਇਹਨਾਂ ਨੂੰ ਕਿਸੇ ਨੂੰ ਵੀ ਇਸ ਨੂੰ ਹੌਸਲਾ ਅਫਜ਼ਾਈ ਨਹੀਂ ਕਰਨੀ ਚਾਹੀਦੀ, ਇਸ ਨੂੰ ਥਾਪੜਾ ਨਹੀਂ ਦੇਣਾ ਚਾਹੀਦਾ।
ਜੀ। ਹਾਂਜੀ। ਜੀ।
ਜਿਵੇਂ ਅੱਜ ਇਹ ਗੱਲ ਬਿਲਕੁਲ ਸਾਫ਼ ਹੋਈ ਆ ਕਿ ਪੰਜਾਬ ਸਰਕਾਰ ਦੇ ਇਸ਼ਾਰੇ 'ਤੇ ਪੰਜਾਬ ਦੀ ਪੁਲਿਸ ਨੇ ਜਿਹੜੇ ਮੁਜ਼ਾਹਰਾਕਾਰੀ ਸੀ ਉਹਨਾਂ ਨੂੰ ਥਾਪੜਾ ਦੇ ਕੇ, ਉਹਨਾਂ ਨੂੰ ਸਰਪ੍ਰਸਤੀ ਦੇ ਕੇ ਅੱਜ ਜੋ ਜੋ ਕੁਝ ਵੀ ਮਤਲਬ ਇੱਥੇ ਵਾਪਰਿਆ ਵਾ ਹਸਨਪੁਰ, ਉਹਦੇ ਪਿੱਛੇ ਪੂਰੀ ਤਰ੍ਹਾਂ ਪੰਜਾਬ ਦੀ ਬਾਦਲ ਸਰਕਾਰ ਤੇ ਪੰਜਾਬ ਪੁਲਿਸ ਆ ਜਿਹੜੀ ਉਹ ਜ਼ਿੰਮੇਵਾਰ ਆ।
ਹਾਂਜੀ।
ਸੇ ਆਉਣ ਵਾਲੇ ਦਿਨਾਂ 'ਚ ਇਹੋ ਜਿਹਾ ਵਾਤਾਵਰਨ ਬਣਿਆ ਰਿਹਾ, ਕਿਉਂਕਿ ਹੁਣ ਇਹ ਰੈਲੀਆਂ, ਚੋਣ ਜਲਸੇ, ਇਹ ਸਾਰਾ ਕੁਛ ਇਹ ਤਾਂ ਕਿਉਂਕਿ ਪਹਿਲਾਂ ਸ਼ੁਰੂ ਹੋ ਗਿਆ ਅਤੇ ਇਹ ਨਿਰੰਤਰ ਜਾਰੀ ਰਹਿਣੇ ਨੇ।
ਜੀ। ਹਾਂਜੀ। ਜੀ।
ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੇਜ਼ ਹੋਣਗੇ। ਸੋ ਇਹ ਸਾਰੀਆਂ ਧਿਰਾਂ ਜੇ ਮਿਲ ਬੈਠ ਕੇ ਇਸ ਗੱਲ ਦਾ ਫੈਸਲਾ ਕਰ ਲੈਣ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਹਿੰਸਕ ਵਾਰਦਾਤਾਂ ਜਾਂ ਘਟਨਾਵਾਂ ਨੇ, ਅਸੀਂ ਇਹਨਾਂ ਦੀ ਪੁਨਰ ਸੁਰਜੀਤੀ ਨਹੀਂ ਹੋਣ ਦੇਣੀ।
ਜੀ। ਜੀ।
ਜਿਹੜੇ ਵੀ ਅੱਜ ਇਸ ਗੱਲ ਲਈ ਜ਼ਿੰਮੇਵਾਰ ਨੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਸ਼ਾਂਤਮਈ ਮਾਹੌਲ ਬਣਿਆ ਰਹੇ।
ਜੀ।
ਆਪਣੀ ਗੱਲ ਕਹਿਣ ਦਾ ਹਰ ਕਿਸੇ ਨੂੰ ਹੱਕ ਆ, ਸੋ ਆਪਣੀ ਗੱਲ ਕਹੋ, ਉਹ ਦਾ ਪ੍ਰਭਾਵ ਲੋਕ ਕੀ ਲੈਂਦੇ ਨੇ ਉਹ ਦੋ ਹਜ਼ਾਰ ਸਤਾਰਾਂ 'ਚ ਪਤਾ ਲੱਗੂਗਾ।
ਹਾਂਜੀ। ਜੀ।
ਸੋ ਇਹ ਬੜੀ ਮੈਨੂੰ ਲੱਗਦਾ ਕਿ ਚਿੰਤਾ ਵਾਲੀ ਗੱਲ ਆ ਜੋ ਅੱਜ ਦੀ ਘਟਨਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਰੀਆਂ ਧਿਰਾਂ ਇਸ ਬਾਰੇ ਸੋਚਣਗੀਆਂ ਤੇ ਚੰਗਾ, ਜੇ ਸਾਰੀਆਂ ਧਿਰਾਂ ਇਸ ਤਰ੍ਹਾਂ ਇਸ ਤੋਂ ਹੋਰ ਨੈਗੇਟਿਵ ਤੁਰਦੀਆਂ ਨੇ ਕਿ ਅੱਜ ਇਹਨਾਂ ਨੇ ਕੀਤਾ, ਕੱਲ੍ਹ ਨੂੰ ਉਹ ਕਰਨਗੇ, ਪਰਸੋਂ ਨੂੰ ਉਹ ਕਰਨਗੇ, ਫਿਰ ਪੰਜਾਬ ਦਾ ਜਿਹੜਾ ਅਮਨ ਚੈਨ ਆ ਉਹਨੂੰ ਲਾਂਬੂ ਲੱਗਣ ਤੋਂ ਕੋਈ ਰੋਕ ਨਹੀਂ ਸਕਦਾ।
ਜੀ
ਇਹ ਮੈਨੂੰ ਲੱਗਦਾ ਇਹ।
ਜੀ। ਕਾਂਗਰਸ ਹੋਵੇ ਭਾਵੇਂ ਅਕਾਲੀ ਦਲ, ਇਹਨਾਂ ਦਾ ਅਕਸ ਪੰਜਾਬ ਦੇ ਲੋਕਾਂ ਦੇ ਵਿੱਚ ਬੇਹੱਦ ਮਾੜਾ ਹੈ ਤੇ ਇਸ ਗੱਲ ਨੂੰ ਕਾਂਗਰਸ ਤੇ ਅਕਾਲੀ ਦਲ ਬਖੂਬੀ ਮਹਿਸੂਸ ਵੀ ਕਰਦੇ ਹਨ। ਅੱਜ ਜਿਸ ਤਰ੍ਹਾਂ ਕੇਜਰੀਵਾਲ ਦੇ ਨਾਲ ਕਾਂਗਰਸ ਤੇ ਅਕਾਲੀ ਦਲ ਨੇ ਕੀਤਾ, ਉਸ ਦਾ ਹਰਜਾਨਾ ਉਸ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਜ਼ਰੂਰ ਭੁਗਤਣਾ ਪਵੇਗਾ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।